ਸਤਿ ਸ਼੍ਰੀ ਅਕਾਲ ਵੀ ਸਾਰੇ ਭਰਾਵਾਂ ਨੂੰ। ਭਾਈ ਗੱਲ ਕਰਦੇ ਹਾਂ ਐਸੀ ਸਮਾਜ ਬਾਰੇ, ਮਜ਼੍ਹਬੀ ਸਿੱਖ ਪਰਿਵਾਰਾਂ ਬਾਰੇ, ਹੈ ਨਾ। ਇਹਨਾਂ ਨੂੰ ਸਮਾਜ ਦੇ ਵਿੱਚ ਗਲਤ ਬੋਲਿਆ ਜਾਂਦਾ, ਕਈ ਕਈ ਟਿੱਪਣੀਆਂ ਕੀਤੀਆਂ ਜਾਂਦੀਆਂ ਇਹਨਾਂ ਦੇ ਰੰਗ ਰੂਪ 'ਤੇ, ਇਹਨਾਂ ਨੂੰ ਪੱਠੇ ਪਾਉਣ ਵਾਲੇ ਕਿਹਾ ਜਾਂਦਾ, ਠੀਕ ਆ। ਗੁਰਦੁਆਰਿਆਂ ਵਿੱਚ ਜਾਈਏ ਤਾਂ ਇਹਨਾਂ ਨੂੰ ਲੰਗਰ ਅਲੱਗ ਛਕਾਉਂਦੇ ਆ, ਆਹ ਹੁਣ ਅੰਮ੍ਰਿਤ ਵੀ ਅਲੱਗ ਛਕਾਉਣ ਲੱਗ ਗਏ, ਹੈ ਨਾ। ਇਹ ਘਟੀਆ ਸੋਚ ਆ ਨਾ ਸਮਾਜ ਦੇ ਵਿੱਚ ਇਹਨਾਂ ਪ੍ਰਤੀ, ਠੀਕ ਹੈ। ਜਿੰਨੇ ਰੰਗਰੇਟੇ ਹੋਏ ਆ ਗੁਰੂ ਦੇ ਨਾਲ ਰਹੇ ਆ, ਗੁਰੂ ਸਾਹਿਬ ਨੇ ਵੀ ਕਿਹਾ ਵਾ ਰੰਗਰੇਟੇ ਗੁਰੂ ਕੇ ਬੇਟੇ। ਤੁਸੀਂ ਪਹਿਲਾਂ ਇਤਿਹਾਸ ਤਾਂ ਚੱਕ ਕੇ ਪੜ੍ਹ ਲਿਆ ਕਰੋ, ਜਿਹੜੇ ਗਲਤ ਬੋਲਦੇ ਇਹਨਾਂ ਨੂੰ, ਠੀਕ ਆ, ਗਲਤ ਟਿੱਪਣੀਆਂ ਕਰਦੇ ਇਹਨਾਂ ਦੇ ਰੰਗ ਰੂਪ 'ਤੇ। ਆਹ ਹੁਣ ਮੁੱਦਾ ਚੱਲੀ ਜਾਂਦਾ ਰਾਜੇ ਵੜਿੰਗ ਵਾਲਾ, ਕਿੰਨੀ ਥੂ ਥੂ ਹੋਈ ਜਾਂਦੀ ਹੈ ਇੱਥੇ। ਪੂਰਾ ਐਸੀ ਸਮਾਜ ਨੇ, ਮਜ਼੍ਹਬੀ ਸਿੱਖ ਪਰਿਵਾਰਾਂ ਨੇ ਸਾਰੇ ਪੰਜਾਬ ਦੇ ਵਿੱਚ ਪੁਤਲੇ ਫੂਕੀ ਜਾਂਦੇ ਇਹਦੇ। ਹੁਣ ਦੇਖੂਗਾ ਵੋਟਾਂ ਵੇਰੀ, ਜੇ ਜਾਗਦੀਆਂ ਜ਼ਮੀਰਾਂ ਨਾ ਮਜ਼੍ਹਬੀ ਸਿੱਖ ਪਰਿਵਾਰ, ਐਸੀ ਪਰਿਵਾਰ, ਇਹਨੂੰ ਇੱਕ ਵੋਟ ਨਾ ਪਾਓ ਜਿਹਨੂੰ ਲੱਗ ਪਤਾ ਜਾਵੇ, ਠੀਕ ਆ। ਆ ਕਿੰਨੇ ਸਾਲ ਬਾਦਲ ਰਾਜ ਕਰ ਗਏ ਆ, ਆ ਕੈਪਟਨ ਅਮਰਿੰਦਰ ਸਾਹਿਬ ਰਾਜ ਕਰਦੇ ਆ, ਚੰਨੀ ਰਾਜ ਕਰ ਗਿਆ, ਆ ਮੁੱਖ ਮੰਤਰੀ ਪੰਜਾਬ ਰਿਹਾ ਹੁਣ ਭਗਵੰਤ ਮਾਨ, ਠੀਕ ਆ। ਇਹਨੇ ਨਹੀਂ ਗਲਤ ਬੋਲਿਆ ਕਿਸੇ ਸਮਾਜ ਨੂੰ, ਠੀਕ ਆ ਨਾ। ਪਰ ਇਹਨਾਂ ਦੇ ਕੀੜਾ ਦਿਮਾਗ ਦੇ ਵਿੱਚ ਨਾ ਜਿਹੜਾ ਵੀ ਵੱਡੀਆਂ ਜਾਤਾਂ ਵਾਲੇ ਉਹ ਫਲਾਨਾ, ਠੀਕ ਆ, ਵੀ ਇਹਨਾਂ ਨੂੰ ਨੀਵੇਂ ਰੱਖੋ। ਮੈਂ ਤਾਂ ਕਹਿੰਦਾ ਕਿਉਂ ਥੱਲੇ ਲੱਗਦੇ ਐਸੀ ਬੰਦੇ, ਐਸੀ ਮਜ਼੍ਹਬੀ ਸਿੱਖ ਪਰਿਵਾਰ ਕਿਉਂ ਥੱਲੇ ਲੱਗਦੇ ਇਹਨਾਂ ਕਤੀੜਾਂ ਦੇ? ਤੁਹਾਡੀਆਂ ਸਭ ਤੋਂ ਵੱਧ ਵੋਟਾਂ ਤੁਹਾਡੀਆਂ ਹੈਗੀਆਂ, ਕੋਈ ਐਸੀ ਬੰਦਾ ਬਣਾਓ ਮੁੱਖ ਮੰਤਰੀ ਨੂੰ ਲੱਗ ਪਤਾ ਜਾਵੇ। ਹੁਣ ਪੰਜਾਬ ਦਾ ਚੇਅਰਮੈਨ, S C ਚੇ ਕਮਿਸ਼ਨ ਦਾ ਚੇਅਰਮੈਨ ਕਿੰਨਾ ਵਧੀਆ ਬੰਦਾ, ਕਿੰਨਾ ਵਧੀਆ ਕੰਮ ਕਰੀ ਜਾਂਦਾ, ਇਹੋ ਜਿਹਾ ਬੰਦਾ ਮੁੱਖ ਮੰਤਰੀ ਬਣਾਓ, ਵੇਖੋ ਕਿਵੇਂ ਠੋਕਦਾ ਇਹਨਾਂ ਨੂੰ, ਪਤਾ ਲੱਗ ਜਾਊਗਾ ਬੋਲਣ ਬਾਰੇ ਐਸੀ ਐਸੀ ਸਮਾਜ ਨੂੰ, ਠੀਕ ਆ। ਕੀ ਦੇਣ ਇਹਨਾਂ ਨੂੰ ਪਤਾ ਤਾਂ ਹੈ ਨਹੀਂ ਵੀ ਐਸੀ ਮਜ਼੍ਹਬੀ ਸਿੱਖ ਪਰਿਵਾਰਾਂ ਦੀ ਕੀ ਦੇਣ ਹੈ ਇਸ ਪੰਜਾਬ ਨੂੰ, ਠੀਕ ਆ ਨਾ। ਮੈਂ ਤਾਂ ਕਹਿੰਦਾ ਪੰਜਾਬ ਦਾ ਚੇ ਪ੍ਰਧਾਨ ਬਣਾ ਰੱਖਿਆ ਰਾਜਾ ਵੜਿੰਗ ਨੂੰ, ਲਾਹ ਕੇ ਚੰਨੀ ਨੂੰ ਪ੍ਰਧਾਨ ਬਣਾ ਲਓ, ਉਹਨੂੰ ਗੱਲ ਕਰਨ ਦਾ ਤਰੀਕਾ ਤਾਂ ਹੈ। ਹੁਣ ਸਰ ਪਹਿਲਾਂ ਹੱਥ ਜੋੜ ਕੇ ਫਿਰ ਲਹਿਜੇ ਨਾਲ ਢੰਗ ਨਾਲ ਗੱਲ ਕਰਦਾ, ਠੀਕ ਆ। ਪਤਾ ਨਹੀਂ ਕੀ ਮਜ਼੍ਹਬੀ ਸਿੰਘਾਂ ਨੇ ਚੱਕ ਰੱਖਿਆ ਹਰੇਕ ਦਾ, ਸਾਰੇ ਗਲਤ ਬੋਲਦੇ ਇਹਨਾਂ ਨੂੰ। ਉਹ ਚਾਰ ਬੰਦੇ ਖੜ੍ਹੇ ਹੋਣਗੇ, ਪਹਿਲਾਂ ਪੁੱਛਦੇ ਆ ਵੀ ਜਾਤ ਕੀ ਆ ਬਾਈ, ਠੀਕ ਆ। ਕੋਈ ਮੱਥੇ 'ਚ ਤਾਂ ਨਹੀਂ ਲਿਖਿਆ ਹੁੰਦਾ ਵੀ ਐਸੀ ਬੰਦਾ। ਨਾਲੇ ਹੁਣ ਤਾਂ ਐਸੀ ਬੰਦਿਆਂ ਨੇ ਤਰੱਕੀ ਬਹੁਤ ਕੀਤੀ ਆ, ਕੋਈ ਆਈ ਪੀ ਐਸ ਆ, ਕੋਈ ਆਈ ਏ ਐਸ ਆਫੀਸਰ ਆ। ਆ ਜਿਹੜੇ ਬੂਟਾ ਸਿੰਘ ਬਾਰੇ ਬੋਲੀ ਜਾਂਦਾ, ਇਹ ਪਤਾ ਨਹੀਂ ਇਹਦਾ ਉਹਦਾ ਚੀਜ਼ ਹੀ ਬਰਾਬਰ ਨਹੀਂ ਰਾਜਾ ਵੜਿੰਗ, ਕਿੰਨਾ ਕੁਛ ਰਹਿ ਚੁੱਕਿਆ ਉਹ, ਠੀਕ ਆ ਨਾ? ਉਹ ਕਹਿੰਦੇ ਉਹਨਾਂ ਨਾਲ ਪੰਜਾਬੀ 'ਚ ਕਹਿੰਦੇ ਵੀ ਜੀਭ ਬਹੁਤ ਕੁਛ ਕਰਾ ਦਿੰਦੀ ਆ, ਉਹ ਗੱਲ ਸਹੀ ਆ। ਹੁਣ ਉਹਨੂੰ ਲੱਗ ਪਤਾ ਜਾਊਗਾ ਜੇ ਇੱਕ ਵੋਟ ਨਾ ਪਾਈ ਇਹਨੂੰ ਕਿਸੇ ਨੇ। ਜਿੰਨੇ ਐਸਸੀ ਬੰਦਿਆਂ ਨੂੰ ਇੱਕ ਵੋਟ ਨਾ ਪਾਓ, ਜਿਹਨੂੰ ਲੱਗ ਪਤਾ ਜਾਊਗਾ। ਹੁਣ ਮਾਫੀਆ ਮੰਗੀ ਜਾਵੇ, ਕੁਛ ਕਰੀ ਜਾਵੇ, ਪਰ ਇਹਨਾਂ ਦੇ ਦਿਮਾਗ 'ਚ ਕੀੜਾ ਜਿਹੜਾ ਐਸਸੀ ਮਜ਼੍ਹਬੀ ਸਿੱਖ ਪਰਿਵਾਰਾਂ ਬਾਰੇ ਬਹੁਤ ਘਟੀਆ ਸੋਚ ਰੱਖਦੇ ਆ ਮਜ਼੍ਹਬੀ ਸਿੱਖ ਪਰਿਵਾਰਾਂ ਬਾਰੇ ਸਮਾਜ 'ਚ। ਠੀਕ ਆ ਨਾ? ਮੈਂ ਤਾਂ ਕਹਿੰਦਾ ਮਜ਼੍ਹਬੀ ਸਿੱਖ ਪਰਿਵਾਰ ਏਕਤਾ ਰੱਖੋ, ਆਪਦਾ ਕੋਈ ਆਪਦਾ ਬੰਦਾ ਐਸਸੀ ਬੰਦਾ ਮਜ਼੍ਹਬੀ ਸਿੱਖ ਪਰਿਵਾਰ 'ਚੋਂ ਕੋਈ ਮੁੱਖ ਮੰਤਰੀ ਬਣਾਓ, ਇਹਨੂੰ ਲੱਗ ਪਤਾ ਹੋਵੇ ਸਭ ਤੋਂ ਵੱਧ ਵੋਟਾਂ ਤੁਹਾਡੀਆਂ। ਤੁਸੀਂ ਕਿਉਂ ਲੱਗਦੇ ਆ ਥੱਲੇ ਕਿਸੇ ਦੇ? ਤੁਹਾਡੇ 'ਚ ਆਪਦੇ 'ਚ ਏਕਾ ਹੈ ਨਹੀਂ ਗਾ। ਵੋਟਾਂ ਵੇਲੇ ਤੁਸੀਂ ਚਾਚਾ ਜੀ ਪ੍ਰਧਾਨ ਬਣਾ ਲੈਂਦੇ ਉਦੋਂ, ਮੁੜ ਕੇ ਭੁਗਤਦੇ ਵੀ ਆ। ਸਭ ਤੋਂ ਵੱਧ ਕੁਰਬਾਨੀਆਂ ਤੁਹਾਡੀਆਂ। ਗੁਰਦੁਆਰਿਆਂ 'ਚ ਤੁਹਾਨੂੰ ਚੱਜ ਨਾਲ ਵੜਨ ਨਹੀਂ ਦਿੰਦੇ, ਲੰਗਰ ਤੁਹਾਨੂੰ ਅਲੱਗ ਛਕਾਉਣ ਲੱਗ ਗਏ ਆ। ਠੀਕ ਆ? ਅੰਮ੍ਰਿਤ ਤੁਹਾਨੂੰ ਅਲੱਗ ਛਕਾਉਣ ਲੱਗ ਗਏ ਬਾਟਿਆਂ 'ਚ। ਹੋਰ ਤੁਹਾਡੇ ਦਿਮਾਗ 'ਚ ਕਿੰਨੀ ਘਟੀਆ ਸੋਚ ਰੱਖਦੇ ਆ ਇਸ ਇਹ ਇਸ ਸਮਾਜ ਦੇ ਵਿੱਚ ਤੁਹਾਡੇ ਪ੍ਰਤੀ। ਜੇ ਚੰਗੇ ਰਹਿਣਾ ਨਾ, ਉਹ ਪੰਜਾਬ ਦਾ ਚੇਅਰਮੈਨ ਜਿਹੜਾ S C ਕਮਿਸ਼ਨ ਦਾ ਚੇਅਰਮੈਨ ਬਣਾਇਆ, ਉਹਨੂੰ ਮੁੱਖ ਮੰਤਰੀ ਬਣਾਓ। ਵੇਖੀ ਠੋਕਦਾ ਇਕੱਲੇ ਇਕੱਲੇ ਨੂੰ। ਗੱਲ ਕਰਨ ਲੱਗੇ ਨਾ ਹਜ਼ਾਰ ਵਾਰੀ ਸੋਚਿਆ ਕਰਨਗੇ ਐਸਸੀ ਸਮਾਜ ਬਾਰੇ ਜਾਂ ਮਜ਼੍ਹਬੀ ਸਿੱਖ ਪਰਿਵਾਰਾਂ ਬਾਰੇ। ਆਪਦੀ ਏਕਾ ਰੱਖੋ, ਠੀਕ ਆ? ਆਪਦਾ ਬੰਦਾ ਮੁੱਖ ਮੰਤਰੀ ਬਣਾਓ। ਸਾਰਿਆਂ ਤੋਂ ਵੱਧ ਵੋਟਾਂ ਤੁਹਾਡੀਆਂ ਐਸੀ ਐਸਸੀ ਬੰਦਿਆਂ ਦੀਆਂ, ਫਿਰ ਵੀ ਪਤਾ ਨਹੀਂ ਕਿਉਂ ਥੱਲੇ ਲੱਗਦੇ ਆ ਤੁਸੀਂ ਜਾ ਜਾ ਕੇ।